ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ? ਠੀਕ ਠਾਕ ਹੋ ਸਾਰੇ? ਇੱਕ ਹੋਰ ਨਵੀਂ ਕਹਾਣੀ ਲੈ ਕੇ ਜੁੜੇ ਹਾਂ ਤੇ ਬਿਲਕੁਲ ਕਾਲਪਨਿਕ ਕਹਾਣੀ ਅੱਜ ਦੀ, ਬਿਲਕੁਲ ਮਨ ਘੜਤ ਗੱਲਾਂ ਨੇ, ਸਿਰਫ ਤੁਹਾਨੂੰ ਸਮਝਾਉਣ ਦੇ ਲਈ, ਤੁਹਾਨੂੰ ਮੋਟੀਵੇਸ਼ਨ ਦੇਣ ਦੇ ਲਈ। ਇੱਕ ਬੱਚੇ ਦਾ ਜਨਮ ਹੋਣ ਲੱਗਦਾ, ਪਰਮਾਤਮਾ ਹੁਕਮ ਕਰਦਾ ਵੀ ਤੂੰ ਧਰਤ ਲੋਕ ਤੇ ਜਾ ਕੇ ਪੈਦਾ ਹੋ। ਪੈਦਾ ਹੋਣ ਤੋਂ ਪਹਿਲਾਂ ਪਰਮਾਤਮਾ ਦੇ ਨਾਲ ਉਹ ਬੱਚਾ ਗੱਲ ਕਰਦਾ ਉਸ ਲੋਕ ਦੇ ਵਿੱਚ ਕਿ ਮੈਂ ਧਰਤੀ ਤੇ ਨਹੀਂ ਜਾਣਾ, ਮੈਨੂੰ ਧਰਤੀ ਤੇ ਜਨਮ ਨਾ ਦਿਓ ਪਰਮਾਤਮਾ, ਵੀ ਉੱਥੇ ਮੈਂ ਸੁਣਿਆ ਬਹੁਤ ਦੁੱਖ ਨੇ, ਬਹੁਤ ਤਕਲੀਫਾਂ ਮਨੁੱਖ ਆ ਜਿਹੜਾ ਉਹ ਸਹਿੰਦਾ ਵਾ, ਵੀ ਮੈਨੂੰ ਧਰਤ ਲੋਕ ਛੱਡ ਕੇ ਕਿਸੇ ਹੋਰ ਲੋਕ ਤੇ ਭੇਜ ਦੇ। ਪਰਮਾਤਮਾ ਕਹਿੰਦਾ ਵੀ ਨਹੀਂ, ਇਹ ਵਿਧੀ ਦਾ ਵਿਧਾਨ ਆ, ਹੁਕਮ ਆ, ਤੈਨੂੰ ਮੰਨਣਾ ਪੈਣਾ, ਤੈਨੂੰ ਧਰਤੀ ਤੇ ਜਾਣਾ ਪੈਣਾ ਵਾ, ਜਿਹੜੇ ਸੰਕਟ ਆ ਉਹ ਤੈਨੂੰ ਵੀ ਸਹਾਰਨੇ ਪੈਣੇ ਨੇ। ਉਹ ਬੱਚਾ ਕਹਿੰਦਾ ਵੀ ਨਹੀਂ, ਇਹ ਬਹੁਤ ਮੁਸ਼ਕਲ ਕੰਮ ਆ, ਵੀ ਉਹ ਸੰਕਟ ਮੇਤੋਂ ਨਹੀਂ ਸਹਾਰ ਹੋਣੇ, ਵੀ ਮੇਰੀ ਇੱਕ ਅਰਜ਼ ਆ, ਮੰਨ ਲਓ, ਮੈਨੂੰ ਕਿਸੇ ਹੋਰ ਲੋਕ ਤੇ ਭੇਜੋ। ਪਰਮਾਤਮਾ ਕਹਿੰਦਾ ਚੱਲ ਠੀਕ ਆ, ਤੂੰ ਜਨਮ ਲੈ ਧਰਤ ਲੋਕ ਤੇ, ਵੀ ਜਦੋਂ ਵੀ ਤੈਨੂੰ ਲੋੜ ਲੱਗੂਗੀ ਮੈਂ ਹਰ ਸਮੇਂ ਤੇਰੇ ਨਾਲ ਆ। ਬੱਚਾ ਕਹਿੰਦਾ ਵੀ ਮੈਨੂੰ ਕਿੱਦਾਂ ਪਤਾ ਲੱਗੂਗਾ ਵੀ ਤੁਸੀਂ ਮੇਰੇ ਨਾਲ ਹੋ? ਕਹਿੰਦਾ ਵੀ ਜਦੋਂ ਵੀ ਤੇਰੇ ਕਦਮ ਹੋਣਗੇ, ਮੈਨੂੰ ਤੂੰ ਮਹਿਸੂਸ ਕਰੇਗਾ ਨਾ, ਜਦੋਂ ਅੱਖਾਂ ਬੰਦ ਕਰਕੇ ਯਾਦ ਕਰੇਗਾ, ਤੇਰੇ ਉਹਨਾਂ ਕਦਮਾਂ ਦੇ ਨਾਲ ਮੇਰੇ ਕਦਮ ਤੈਨੂੰ ਦਿਖ ਜਾਣਗੇ ਤੇ ਤੂੰ ਅੰਦਾਜ਼ਾ ਲਾ ਲਈਂ ਵੀ ਮੈਂ ਤੇਰੇ ਨਾਲ ਆ, ਮੈਂ ਹਮੇਸ਼ਾ ਆਪਣੇ ਕਦਮਾਂ ਦੇ ਰਾਹੀਂ ਤੈਨੂੰ ਦਿਖਦਾ ਰਹੂੰਗਾ। ਬੱਚਾ ਹਾਮੀ ਭਰ ਦਿੰਦਾ, ਮੰਨ ਜਾਂਦਾ ਕਿ ਠੀਕ ਆ, ਮੈਂ ਧਰਤ ਲੋਕ ਤੇ ਜਾਣ ਨੂੰ ਤਿਆਰ ਆ ਜੇ ਤੁਸੀਂ ਮੇਰੇ ਨਾਲ ਹੋ। ਬੱਚੇ ਦਾ ਜਨਮ ਹੁੰਦਾ ਜੀ ਧਰਤੀ ਦੇ ਉੱਤੇ, ਉਹਨੂੰ ਉਹ ਗੱਲ ਯਾਦ ਹੁੰਦੀ ਆ ਜਿਹੜੀ ਪਰਮਾਤਮਾ ਨੇ ਕਹਿ ਕੇ ਭੇਜੀ ਸੀ ਵੀ ਜਦੋਂ ਵੀ ਤੂੰ ਮੈਨੂੰ ਯਾਦ ਕਰੇਗਾ ਤਾਂ ਮੇਰੇ ਕਦਮ ਦਿਖਣਗੇ। ਚਲੋ ਜੀ, ਉਹ ਹੌਲੀ ਹੌਲੀ ਬੱਚਾ ਜਿਹੜਾ ਉਹ ਵੱਡਾ ਹੋਣ ਲੱਗ ਜਾਂਦਾ ਤੇ ਉਹ ਇੱਕ ਵੱਖਰੀ ਰੂਹ ਸੀ। ਉਹ ਜਦੋਂ ਵੀ ਉਹਨੂੰ ਲੋੜ ਲੱਗਦੀ ਆ ਪਰਮਾਤਮਾ ਦੀ, ਉਹਦੀ ਯਾਦ ਆਉਂਦੀ ਆ ਤੇ ਉਹ ਅੱਖਾਂ ਬੰਦ ਕਰਦਾ ਵਾ ਤੇ ਉਹਨੂੰ ਪਰਮਾਤਮਾ ਦੇ ਕਦਮ ਦਿਖਦੇ ਨੇ ਆਪਣੇ ਨਾਲ। ਉਹਨੂੰ ਇੰਨਾ ਹੌਸਲਾ ਹੁੰਦਾ ਵੀ ਪਰਮਾਤਮਾ ਹਮੇਸ਼ਾ ਮੇਰੇ ਨਾਲ ਆ, ਵੀ ਮੈਨੂੰ ਧਰਤ ਲੋਕ ਤੇ ਰਹਿਣਾ ਕੋਈ ਬਹੁਤਾ ਔਖਾ ਨਹੀਂ, ਸਾਰੀ ਜ਼ਿੰਦਗੀ ਜਿਹੜੀ ਉਹ ਮੈਂ ਬੜੇ ਸੌਖੇ ਤਰੀਕੇ ਨਾਲ ਕੱਢ ਲੂੰਗਾ। ਚਲੋ ਜੀ, ਜਦੋਂ ਹੋਰ ਵੱਡਾ ਹੋਈ ਜਾਂਦਾ, ਖੁਸ਼ੀਆਂ ਦਾ ਉਹਨੂੰ ਪਤਾ ਲੱਗਦਾ, ਦੁੱਖਾਂ ਦਾ ਪਤਾ ਲੱਗਦਾ, ਤੇ ਜਦੋਂ ਉਹ ਖੁਸ਼ੀਆਂ ਮਾਣਦਾ ਹੁੰਦਾ, ਇੰਜੋਏ ਕਰਦਾ ਹੁੰਦਾ ਜਦੋਂ ਜ਼ਿੰਦਗੀ ਨੂੰ, ਤਾਂ ਹਮੇਸ਼ਾ ਨਾ ਉਹਨੂੰ ਆਪਣੇ ਕਦਮਾਂ ਦੇ ਨਾਲ ਪਰਮਾਤਮਾ ਦੇ ਕਦਮ ਜ਼ਰੂਰ ਦਿਖਦੇ ਆ। ਪਰ ਉਹ ਇੱਕ ਚੀਜ਼ ਨੋਟ ਕਰਦਾ ਵੀ ਜਦੋਂ ਵੀ ਮੈਂ ਕਿਸੇ ਸੰਕਟ 'ਚ ਫਸਦਾ, ਜਦੋਂ ਵੀ ਮੇਰੇ ਉੱਤੇ ਕੋਈ ਦੁੱਖ ਆਉਂਦਾ, ਤਕਲੀਫ ਆਉਂਦੀ ਆ, ਵੀ ਉਦੋਂ ਮੈਨੂੰ ਆਪਣੇ ਹੀ ਕਦਮ ਦਿਖਦੇ ਆ, ਉਹ ਕਦਮ ਨਹੀਂ ਦਿਖਦੇ ਪਰਮਾਤਮਾ ਵਾਲੇ। ਚਲੋ ਜੀ, ਐਦਾਂ ਕਰਦੇ ਕਰਦੇ ਉਹ ਆਪਣਾ ਜ਼ਿੰਦਗੀ ਦਾ ਸਫ਼ਰ ਪੂਰਾ ਕਰ ਲੈਂਦਾ। ਸੁੱਖਾਂ ਦੇ ਵਿੱਚ ਉਹਨੂੰ ਦੋ ਕਦਮ ਦਿਖਦੇ ਨੇ, ਦੁੱਖਾਂ ਦੇ ਵਿੱਚ ਇੱਕੋ ਕਦਮ ਦਿਖਦਾ। ਉਹ ਜਦੋਂ ਜ਼ਿੰਦਗੀ ਦਾ ਸਫ਼ਰ ਪੂਰਾ ਕਰਕੇ ਵਾਪਸ ਪਰਮਾਤਮਾ ਦੇ ਕੋਲ ਜਾਂਦਾ ਵਾ। ਪਰਮਾਤਮਾ ਨੂੰ ਜਾਂਦੇ ਸਾਰ ਇੱਕੋ ਹੀ ਤਾਨਾ ਮਾਰਦਾ ਉਹ ਜਿਹੜਾ ਬੱਚਾ ਸੀ, ਹੁਣ ਬੁੜ੍ਹਾ ਹੋ ਕੇ ਉਹਦੇ ਕੋਲ ਪਹੁੰਚ ਗਿਆ ਵਾਪਸ ਪਰਮਾਤਮਾ ਦੇ ਕੋਲ, ਵੀ ਪਰਮਾਤਮਾ ਇਹ ਤੂੰ ਚੰਗੀ ਨਹੀਂ ਕੀਤੀ, ਤੂੰ ਕਿਹਾ ਸੀ ਕਿ ਤੂੰ ਹਰ ਸਮੇਂ ਮੇਰੇ ਨਾਲ ਰਹੇਗਾ, ਪਰ ਜਦੋਂ ਵੀ ਮੇਰੇ ਤੇ ਦੁੱਖ ਆਇਆ ਮੈਨੂੰ ਤੂੰ ਕਦੇ ਨਹੀਂ ਦਿਖਿਆ, ਜਦੋਂ ਸੁੱਖ ਆਉਂਦਾ ਸੀ ਉਦੋਂ ਤੂੰ ਮੇਰੇ ਹਮੇਸ਼ਾ ਨਾਲ ਸੀ। ਪਰਮਾਤਮਾ ਉਹਨੂੰ ਜਵਾਬ ਦਿੰਦਾ, ਓਏ ਭੋਲਿਆ, ਤੂੰ ਸਮਝ ਹੀ ਨਹੀਂ ਸਕਿਆ, ਤੂੰ ਮੈਨੂੰ ਅਹਿਸਾਸ ਹੀ ਨਹੀਂ ਕਰ ਸਕਿਆ। ਜਦੋਂ ਵੀ ਤੇਰੇ ਤੇ ਸੁੱਖ ਆਉਂਦਾ ਸੀ ਉਦੋਂ ਤੂੰ ਮੇਰੇ ਕਦਮਾਂ ਦੇ ਨਿਸ਼ਾਨ ਦੇਖਦਾ ਸੀ, ਮੈਂ ਤੇਰੇ ਨਾਲ ਪੈਦਲ ਚੱਲ ਕੇ ਨਾਲ ਜਾਂਦਾ ਸੀ, ਪਰ ਜਦੋਂ ਤੇਰੇ ਤੇ ਦੁੱਖ ਆਇਆ, ਜਦੋਂ ਵੀ ਸੰਕਟ ਆਇਆ, ਮੈਂ ਤੈਨੂੰ ਆਪਣੀ ਗੋਦ ਦੇ ਵਿੱਚ ਚੱਕਦਾ ਸੀ। ਜਿਹੜੇ ਇੱਕ ਪੈਰਾਂ ਦੇ ਨਿਸ਼ਾਨ ਤੈਨੂੰ ਦਿਖਦੇ ਸੀ ਉਹ ਮੇਰੇ ਹੀ ਹੁੰਦੇ ਸੀ, ਮੈਂ ਤਾਂ ਤੈਨੂੰ ਗੋਦੀ ਚੱਕਿਆ ਹੁੰਦਾ ਸੀ, ਤੇਰੇ ਕਦਮ ਨਹੀਂ ਸੀ ਦਿਖਦੇ। ਉਹ ਜਿਹੜਾ ਬੱਚੇ ਤੋਂ ਬੁੜ੍ਹਾ ਹੋ ਕੇ ਪਰਮਾਤਮਾ ਦੇ ਕੋਲ ਪਹੁੰਚਿਆ ਇਨਸਾਨ ਹੁੰਦਾ, ਇੰਨਾ ਅਹਿਸਾਨਮੰਦ ਹੁੰਦਾ, ਇੰਨਾ ਪਛਤਾਉਂਦਾ ਕਿ ਮੈਂ ਰੱਬ ਨੂੰ ਦੋਸ਼ ਦਿੰਦਾ ਰਿਹਾ ਕਿ ਉਹ ਦੁੱਖਾਂ ਦੇ ਵਿੱਚ ਸਾਥ ਛੱਡ ਜਾਂਦਾ ਸੀ ਮੇਰਾ, ਪਰ ਉਹ ਤਾਂ ਦੁੱਖਾਂ ਦੇ ਵਿੱਚ ਮੈਨੂੰ ਗੋਦ ਚੁੱਕਦਾ ਸੀ, ਗੋਦੀ 'ਚ ਚੱਕ ਕੇ ਮੈਨੂੰ ਸਹਾਰਾ ਦਿੰਦਾ ਸੀ ਤੇ ਉਹ ਦੁੱਖਾਂ ਦੇ ਵਿੱਚੋਂ, ਸੰਕਟਾਂ ਦੇ ਵਿੱਚੋਂ ਮੈਨੂੰ ਬਾਹਰ ਕੱਢ ਲੈਂਦਾ ਸੀ। ਸੋ ਦੋਸਤੋ, ਕਹਾਣੀ ਖਤਮ ਆ, ਪਰ ਸਿੱਖਿਆ ਸ਼ੁਰੂ ਆ ਕਿ ਦੇਖੋ ਆਪਾਂ ਵੀ ਇਦਾਂ ਹੀ ਕਰਦੇ ਆ ਹਮੇਸ਼ਾ, ਆਪਾਂ ਨੂੰ ਲੱਗਦਾ ਕਿ ਦੁੱਖਾਂ ਦੇ ਵਿੱਚ ਪਰਮਾਤਮਾ ਸਾਡਾ ਸਾਥ ਛੱਡ ਗਿਆ, ਪਰ ਪਰਮਾਤਮਾ ਸਾਡਾ ਸਾਥ ਕਦੇ ਵੀ ਨਹੀਂ ਛੱਡਦਾ। ਉਹ ਕਿਸੇ ਨਾ ਕਿਸੇ ਤਰੀਕੇ ਸਾਡੇ ਨਾਲ ਹਮੇਸ਼ਾ ਹੁੰਦਾ, ਸਾਡੀ ਪਿੱਠ ਤੇ ਹੱਥ ਉਹਦਾ ਹਮੇਸ਼ਾ ਹੁੰਦਾ। ਗੱਲ ਸਿਰਫ ਅਹਿਸਾਸ ਕਰਨ ਦੀ ਹੁੰਦੀ ਆ। ਅਹਿਸਾਸ ਕਰੋ, ਉਹ ਹਮੇਸ਼ਾ ਅੰਗ ਸੰਗ ਆ, ਤੁਹਾਡਾ ਹਮੇਸ਼ਾ ਭਲਾ ਚਾਹੁੰਦਾ ਵਾ, ਤੁਹਾਨੂੰ ਦੁੱਖਾਂ ਦੇ ਵਿੱਚੋਂ ਬਾਹਰ ਕੱਢਦਾ ਵਾ ਤੇ ਸੁੱਖਾਂ ਦੇ ਵਿੱਚ ਤੁਹਾਨੂੰ ਉਹ ਤਾਕਤ ਦਿੰਦਾ ਵਾ ਕਿ ਤੁਸੀਂ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਦੇ ਨਾਲ, ਆਨੰਦਮਈ ਤਰੀਕੇ ਦੇ ਨਾਲ ਜਿਉ ਸਕੋ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਕਹਾਣੀ ਦੇ ਵਿੱਚ ਇੱਦਾਂ ਦੀ ਕੋਈ ਹੋਰ ਨਵੀਂ ਸਿੱਖਿਆ, ਨਵੀਂ ਮੋਟੀਵੇਸ਼ਨ ਲੈ ਕੇ ਜਲਦੀ ਹਾਜ਼ਰ ਹੋਊਂਗਾ।